ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੀ ਮੁਲਾਕਾਤ ਕਰਵਾਉਣ ਲੱਗੇ ਹਾਂ gabber sing ਨਾਲ। ਸਤਿ ਸ਼੍ਰੀ ਅਕਾਲ gabber sing ਜੀ।
ਸਤਿ ਸ੍ਰੀ ਅਕਾਲ।
ਸਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਡਾਕੂ ਕਿਵੇਂ ਬਣੇ?
ਡਾਕੂ ਯਾਰ ਬਹੁਤ ਲੰਬੀ ਕਹਾਣੀ ਹੈ ਇਹ।
ਅੱਛਾ, ਸ਼ਾਰਟ ਸ਼ਾਰਟਕਟ 'ਚ ਸੁਣਾ ਦਿਓ, ਬਾਹਲੀ ਲੰਬੀ ਦਾ ਫਿਰ ਆਪਾਂ ਨੂੰ ਰਾਤ ਹੋ ਜੂਗੀ।
ਅੱਛਾ, ਇੱਕ ਵਾਰ ਨਾ ਬਸੰਤੀ ਤੇ ਮੇਰਾ ਦਿਲ ਆ ਗਿਆ ਸੀ।
ਅੱਛਾ, ਫੇਰ ਹੀ?
ਹੂੰ। ਬਹੁਤ ਤਰਲੇ ਮਿੰਨਤਾਂ ਕਰੀਆਂ, ਪਰ ਉਹ ਮੰਨੀ ਨਹੀਂ ਹੈਗੀ।
ਅੱਛਾ।
ਹੂੰ। ਫਿਰ ਮੈਂ ਉਹਨੂੰ ਚੱਕ ਲਿਆ।
ਅੱਛਾ, ਫਿਰ ਤੁਸੀਂ ਚੱਕ ਲਿਆ ਹੈ?
ਹੂੰ।
ਨਹੀਂ, ਉਹਨਾਂ ਦੇ ਘਰਦਿਆਂ ਨੇ ਨਹੀਂ ਕੁਛ ਕਿਹਾ?
ਘਰ ਦੇ ਕੀ ਕਹਿੰਦੇ, ਰੋਹ ਵੀ ਵਾਲਾ ਸੀ ਆਪਣਾ ਬਈ।
ਅੱਛਾ, gabber sing ਦਾ ਉਦੋਂ ਰੋਹ, ਅੱਛਾ, ਪੂਰਾ ਰੋਹ ਪੈਂਦਾ ਸੀਗਾ।
ਗੱਬਰ ਦਾ ਪੂਰਾ ਰੋਹ ਸੀ। ਹੂੰ
ਇੱਕ ਗੱਲ ਮੈਂ ਹੋਰ ਵੀ ਸੁਣੀ ਆਈ ਕਿ ਜਦੋਂ ਜਵਾਕ ਰੋਂਦਾ ਸੀਗਾ, ਉਹਦੀ ਮਾਂ ਕਹਿੰਦੀ, ਬੇਟਾ ਸੌਂ ਜਾ, ਨਹੀਂ ਤਾਂ gabber sing ਆ ਜਾਏਗਾ।
ਹੂੰ।
ਕੀ ਗੱਲ ਸੱਚ ਹੈ?
ਹਾਂ ਬਈ, ਹੈਗੀ ਗੱਲ ਸਹੀ ਹੈ। ਟਾਈਮ ਟਾਈਮ ਦੀ ਗੱਲ ਹੈ, ਉਦੋਂ ਰੋਹ ਬੜਾ ਸੀ, ਪਰ ਹੁਣ ਤਾਂ ਕੁੱਤਾ ਵੀ ਨੀ ਡਰਦਾ।
ਅੱਛਾ। ਕਰਦਾ ਕੀ ਸੀ ਸੁੱਕ?
ਜਰਦਾ ਤਾਂ ਪਹਿਲੀ ਤੋਂ ਖਾਂਦਾ ਸੀ।
ਅੱਛਾ, ਪਹਿਲਾਂ ਤੋਂ ਜਰਦਾ ਵੀ ਲਾਉਣਾ ਸੀ।
ਹਾਂ, ਇਹ ਸਾਰੇ ਜਿੰਨੇ ਰੋਗ ਲੱਗੇ ਨੇ, ਜਿੰਨੇ ਨਸ਼ੇ ਲੱਗੇ ਨੇ, ਬਸੰਤੀ ਕਾਰਨ ਹੀ ਲੱਗੇ ਨੇ।
gabber sing ਇਹ ਬਸੰਤੀ ਜਿਹੋ ਜਿਹਾ ਕੀ ਸੀਗਾ?
ਲੋਹੜਿਆਂ ਦੀ ਜਵਾਨੀ ਦੀ ਬਈ ਉਹ ਤੇ ਬਾਹਲੀ ਘੈਂਟ ਸੀ।
ਅੱਛਾ, ਫੇਰ ਹੀ?
ਦਿਲ ਆ ਗਿਆ ਸੀ ਮੇਰਾ। ਪਰ ਧਰਮਿੰਦਰ ਦੇ ਲੰਬੂ ਕੰਜਰ ਦੇ ਖੋਹ ਕੇ ਲੈ ਗਏ ਆਪਣਾ। ਹੋਰ ਯਾਰ, ਖੋ ਕੇ ਬਹੁਤ ਮਾੜੀ ਕਰੀ ਧਰਮਿੰਦਰ ਦੇ ਨੇ।
ਚੱਲ ਕੋਈ ਨਾ, ਮਨ ਨਾ ਭਰੋ, ਮਨ ਨਾ ਭਰੋ।
ਮਨ ਤਾਂ ਵੀ ਯਾਦ ਆਉਂਦੀ ਹੈ ਨਾ, ਬਸੰਤੀ ਯਾਦ ਆਉਂਦੀ ਹੈ।
ਮੈਂ ਇੱਕ ਗੱਲ ਹੋਰ ਵੀ ਸੁਣੀ ਆ ਜੀ, ਤੁਸੀਂ ਠਾਕਰ ਦੀਆਂ ਬਾਹਾਂ ਵੱਢਤੀਆਂ ਸੀ।
ਹੂੰ। ਠਾਕਰ ਯਾਰ ਮੇਰਾ ਪੰਗੇ ਲੈਂਦਾ ਸੀ।
ਪੰਗੇ ਕਾਹਤੋਂ ਲੈਂਦਾ ਸੀਗਾ?
ਉਹਨੇ ਧਰਮਿੰਦਰ ਦੇ ਲੰਬੂ ਭੇਜੇ ਮੈਨੂੰ ਫੜਨ,
ਅੱਛਾ।
ਤੇ ਉਹ ਮੈਨੂੰ ਫੜਨ ਵੀ ਆਏ ਸੀ ਉਹ, ਤੇ ਉਹ ਹਟੀ ਨਹੀਂ ਪੰਗੇ ਲੈਣ, ਮੈਂ ਦੋਨੇ ਬਾਹਾਂ ਵੱਢਤੀਆਂ ਉਹਦੀਆਂ।
ਹੂੰ। ਅੱਛਾ।
ਫਿਰ ਖਾਣ ਕੇ ਨਹੀਂ ਵੀ ਤਰਸੇ।
ਅੱਛਾ, ਫਿਰ ਤਾਂ ਬਾਹਲੇ ਬੜੇ ਨੇ ਤੁਸੀਂ।
ਹੂੰ। ਰੋਹ।
ਸਰ ਪੈਗ ਲਾ ਲੈਂਦੇ?
ਹਾਂ, ਲਾ ਲੈਣੇ ਹੈਗੀ ਹੈ।
ਕੋਈ ਨਾ, ਲਵਾਵਾਂਗੇ ਸ਼ਾਮ ਨੂੰ ਪੱਕਾ ਲਵਾਵਾਂਗੇ।
ਹੂੰ, ਲੈ ਲਈ।
ਚਲੋ ਠੀਕ ਆ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਬਈ ਤੇਰਾ ਬਹੁਤ ਜ਼ਿਆਦਾ ਵੀ ਮੇਰੇ ਕੋਲ ਘਰੇ ਆਇਆ।
ਤਰੱਕੀਆਂ ਮਾਣੋ।